ਯਾਰ, ਮੈਨੂੰ Sunanda Sharma ਬਹੁਤ ਸੋਹਣੀ ਲੱਗਦੀ ਹੈ।
ਹੂੰ।
ਮੈਂ ਕੀ ਕਰਾਂ ਯਾਰ, ਮੇਰਾ ਉਹਦੇ ਨਾਲ ਵਿਆਹ ਹੋ ਜਾਏ।
ਅਕਲ।
ਕੀ ਕਰਾਂ?
ਅਕਲ ਕਰ।
ਹਾਂ, ਮੈਂ ਇੱਕ ਰੀਲ ਬਣਾਈ ਸੀ ਉਹਨਾਂ ਰਿਲੇਟਡ, ਤੇ ਉਹਨਾਂ ਨੇ ਜਦੋਂ ਦੇਖੀ ਫਿਰ ਉਹਨਾਂ ਦਾ ਨੀਚੇ ਕਮੈਂਟ ਆਇਆ ਕੋਲੈਬ ਵਾਸਤੇ, ਉਹਨਾਂ ਨੂੰ ਵਧੀਆ ਲੱਗੀ ਤੇ ਉਹਨਾਂ ਨੇ ਫਿਰ ਸ਼ੇਅਰ ਕੀਤੀ, ਆਪਣੇ ਤੇ ਫੇਵਰੇਟ ਹੈ ਸ਼ੁਰੂ ਤੋਂ ਹੀ, ਤੇ ਫਿਰ ਵਧੀਆ ਲੱਗਾ, ਉਹਨਾਂ ਨੇ ਵੀ ਆਪਣੇ ਆਈਡੀ ਦੇ ਵਿੱਚ ਸ਼ੇਅਰ ਕੀਤੀ ਹੈ, ਉਹਨਾਂ ਦੀ ਪ੍ਰੋਫਾਈਲ ਦੇ ਵਿੱਚ ਅੱਜ ਵੀ ਹੈਗੀ ਹੈ ਵੀਡੀਓ, ਤੇ ਲੱਗਦਾ ਮਿਹਨਤ ਸਕਸੈਸਫੁਲ ਹੋ ਗਈ ਜਿਹੜੀ ਉਹਨਾਂ ਨੂੰ ਲੈ ਕੇ ਵੀਡੀਓ ਬਣਾਈ ਸੀ। ਜਦੋਂ ਦਾ ਮੈਂ ਸਟੈਂਡ ਅਪ ਲਾਈਨ ਦੇ ਵਿੱਚ ਆਇਆ, ਮੈਂ ਸਟੈਂਡ ਅਪ comedy ਸ਼ੁਰੂ ਕੀਤੀ ਹੈ, ਉਸ ਤੋਂ ਬਾਅਦ ਥੋੜ੍ਹੀ ਜਿਹੜੀ ਪਹਿਚਾਣ ਹੈ ਨਾ ਉਹ ਹੋਰ ਜ਼ਿਆਦਾ ਵਧੀ ਹੈ। ਅੱਜ ਜਿੱਦਾਂ ਪਿੱਛੇ ਹੁਣ ਰੀਸੈਂਟਲੀ ਘੁੱਗੀ ਭਾਜੀ ਨੇ ਮੇਰਾ ਜ਼ਿਕਰ ਕੀਤਾ ਸੀ ਕਿਸੇ ਪੋਡਕਾਸਟ ਦੇ ਵਿੱਚ, ਉਸ ਤੋਂ ਬਾਅਦ ਵੀ ਕਾਫੀ ਫਰਕ ਪਿਆ, ਲੋਕੀ ਪਹਿਚਾਣਨ ਲੱਗ ਪਏ ਕਿ ਘੁੱਗੀ ਭਾਜੀ ਨੇ ਇਹਨਾਂ ਦੀ ਗੱਲ ਕੀਤੀ ਸੀਗੀ। ਜਿਨ੍ਹਾਂ ਨੇ ਨਹੀਂ ਵੀ ਦੇਖਿਆ ਉਹਨਾਂ ਨੇ ਮੇਰਾ ਕੰਟੈਂਟ ਦੇਖਿਆ। ਵਧੀਆ ਲੱਗਦਾ ਹੈ ਫੈਮਿਲੀ ਦੇ ਸਾਹਮਣੇ ਜਦੋਂ ਕੋਈ ਤਾਰੀਫ ਕਰਦਾ, ਥੋੜ੍ਹਾ ਲੱਗਦਾ ਕਿ ਬੰਦਾ ਸਹੀ ਰਸਤੇ 'ਤੇ।
ਭਾਈ, ਤੁਸੀਂ ਤੇ ਕਹਿੰਦੇ ਸੀ ਮੈਂ ਦਾਰੂ ਪੀਣੀ ਛੱਡਤੀ ਹੈ।
ਹਾਂ ਤੇ
ਆ ਰਿੰਗਟੋਨਾਂ ਦੇ ਠੇਕੇ ਹਾਈਜੈਕ ਕਰਨੇ ਤੂੰ।
ਇੱਦਾਂ ਨਾ ਜਦੋਂ ਮੈਂ ਵੀਡੀਓਜ਼ ਬਣਾਉਣੀ ਸ਼ੁਰੂ ਕੀਤੀਆਂ ਸੀ, ਪਹਿਲੇ ਕਈ ਵਾਰੀ ਦੋਸਤਾਂ ਨਾਲ ਬਣਾਉਂਦਾ ਸੀ, ਫਿਰ ਹੌਲੀ ਹੌਲੀ ਨਾ ਬੰਦਾ ਡਿਪੈਂਡੇਬਲ ਹੋ ਜਾਂਦਾ ਹੈ ਕਿ ਹੁਣ ਅੱਜ ਦੋਸਤ ਹੈ ਨਹੀਂ ਗਾ, ਮੈਂ ਵੀਡੀਓ ਕਿਹਦੇ ਨਾਲ ਬਣਾਵਾਂ, ਉਹ ਵੀ ਕੰਮਾਂ ਕਾਰ ਵਾਲੇ ਆ, ਕੋਈ ਬਿਜ਼ੀ ਹੈ, ਕੋਈ ਕਿੱਥੇ ਬਿਜ਼ੀ ਹੈ। ਫਿਰ ਇਹ ਆਈਡੀਆ ਆਇਆ ਦਿਮਾਗ 'ਚ ਕਿ ਜਿਹੜਾ ਦੂਸਰਾ ਕਰੈਕਟਰ ਲੈਣਾ ਜਿਹੜਾ ਦੋਸਤ ਦਾ, ਉਹ ਫੋਨ 'ਤੇ ਲੈ ਲਿਆ ਜਾਏ ਤਾਂ ਕਿ ਉਹਨੂੰ ਸਾਹਮਣੇ ਨਾ ਆਉਣਾ ਪਏ ਅਤੇ ਉਹਦੀ ਆਵਾਜ਼ ਚੱਕ ਲਈ ਜਾਏ। ਫਿਰ ਇੱਦਾਂ ਹੌਲੀ ਹੌਲੀ ਕਰਕੇ ਇਹ ਕੰਟੈਂਟ ਸ਼ੁਰੂ ਹੋਇਆ, ਫਿਰ ਉਹ ਵਾਇਰਲ ਹੋਣਾ ਸ਼ੁਰੂ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕ੍ਰਿਸ਼ ਵਰਮਾ Punjab Nation Tv ਤੋਂ। ਅੱਜ ਤੁਸੀਂ ਸਾਰੇ ਸੋਚਦੇ ਹੋਵੋਗੇ ਕਿ ਸਟੂਡੀਓ ਛੱਡ ਕੇ ਅਸੀਂ ਇੱਕ ਕਾਰ ਦੇ ਵਿੱਚ ਕਿਉਂ ਬੈਠੇ ਹੋਏ ਹਾਂ। ਇਹ ਵੀ ਤੁਹਾਡੇ ਲਈ ਇੱਕ ਬੜਾ ਤਗੜਾ ਸਸਪੈਂਸ ਹੈ, ਕਿਉਂਕਿ ਅੱਜ ਅਸੀਂ Jalandhar ਦੇ ਵਿੱਚ ਹਾਂ ਤੇ ਇੱਕ ਬੜੇ ਵਧੀਆ ਸ਼ਖਸ ਨਾਲ ਮਿਲਣ ਆਏ ਹਾਂ ਜੋ ਕਿ ਇੰਸਟਾਗ੍ਰਾਮ ਤੇ ਬਹੁਤ ਪਪੂਲਰ ਨੇ, ਜਿਨ੍ਹਾਂ ਦਾ ਨਾਮ ਸਭ ਨੂੰ ਪਤਾ ਹੈ, ਜਿਨ੍ਹਾਂ ਦਾ ਨਾਮ ਹੈ ਤਰੁਣ। ਤਰੁਣ ਯਾਨੀ ਕਿ ਜਿਨ੍ਹਾਂ ਨੂੰ ਆਪਾਂ Roastflix ਨਾਮ ਤੋਂ ਜਾਣਦੇ ਹਾਂ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ। ਅੱਜ ਸਾਡੇ ਨਾਲ ਨੇ ਤਰੁਣ ਜੀ, ਅਸੀਂ ਉਹਨਾਂ ਨਾਲ ਮੁਲਾਕਾਤ ਕਰ ਰਹੇ ਹਾਂ ਜੋ ਕਿ ਆਪਣੇ ਇੰਸਟਾਗ੍ਰਾਮ ਤੇ ਰੀਲਾਂ ਨੂੰ ਲੈ ਕੇ ਬਹੁਤ ਮਸ਼ਹੂਰ ਨੇ। ਸਤਿ ਸ਼੍ਰੀ ਅਕਾਲ ਤਰੁਣ ਜੀ, ਕੀ ਹਾਲ ਚਾਲ ਹੈ?
ਹੋਰ ਭਾਜੀ, ਕੀ ਹਾਲ ਚਾਲ ਹੈ ਜੀ? Thank you so much ਇੰਨੀ ਵਧੀਆ ਇੰਟਰੋਡਕਸ਼ਨ ਲਈ।
ਤਰੁਣ ਜੀ, ਸਾਡੇ ਜਿਹੜੇ ਵੀ ਉਹ ਨੇ, ਉਹਨਾਂ ਦਾ ਵਿਊਵਰਸ ਨੇ, ਉਹਨਾਂ ਦਾ ਪਹਿਲਾ ਸਵਾਲ ਇਹੀ ਸੀਗਾ ਕਿ ਜਦੋਂ ਵੀ ਤਰੁਣ ਭਾਈ ਨੂੰ ਮਿਲੇ ਉਹਨਾਂ ਨੂੰ ਇਹ ਪੁੱਛਣਾ ਹੈ ਕਿ ਆਹ Roastflix ਨਾਮ ਕਿੱਦਾਂ ਤੁਹਾਡੇ ਮਾਈਂਡ ਦੇ ਵਿੱਚ ਆਇਆ?
ਨਾਮ ਕੁਛ ਸਪੈਸ਼ਲੀ ਇੱਦਾਂ ਨਹੀਂ ਸੋਚਿਆ ਸੀਗਾ। ਜਦੋਂ ਮੈਂ ਪਹਿਲੇ ਵੀ ਕਾਫੀ ਪਹਿਲੇ ਤਰੁਣ ਦੇ ਨਾਮ ਤੋਂ ਵੀ ਚੈਨਲ ਬਣਾਇਆ, ਮੈਂ ਬੜੇ ਸਾਲਾਂ ਤੋਂ ਵੀਡੀਓਜ਼ ਬਣਾਉਣ ਦੀ ਟਰਾਈ ਕਰਦਾ। ਫਿਰ ਮੈਂ ਜਦੋਂ ਸੋਚਿਆ ਕਿ ਰੋਸਟ ਚੈਨਲ ਬਣਾਇਆ ਜਾਵੇ, ਜੇ ਥੋੜ੍ਹਾ ਬਹੁਤਾ ਵੀਡੀਓਜ਼ ਅੱਜ ਕੱਲ੍ਹ ਜਿੱਦਾਂ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ 'ਤੇ, ਉਹਨਾਂ ਨੂੰ ਥੋੜ੍ਹਾ ਬਹੁਤਾ ਰੋਸਟ ਕਰਦੇ ਹਾਂ। ਫਿਰ ਉਹ ਰੋਸਟ ਵਰਡ ਚੱਕਿਆ, ਫਿਰ ਕੁਛ ਪਿੱਛੇ ਮੈਂ ਕਿਹਾ ਥੋੜ੍ਹਾ ਕ੍ਰੀਏਟਿਵ ਜਿਹਾ ਲੱਗੇ, ਫਿਰ ਨੈਟਫਲਿਕਸ ਚੱਲਦਾ ਸੀ, ਜਿੱਦਾਂ ਕੋਈ ਹੋਰ ਚੱਲਦੇ ਸੀ, ਉੱਥੋਂ ਫਲਿਕਸ ਵਰਡ ਉੱਧਰੋਂ ਚੱਕ ਲਿਆ। ਕੋਈ ਖਾਸ ਮਤਲਬ ਹੈ ਨਹੀਂ, ਬਸ ਇੱਦਾਂ ਹੀ ਨਾਮ ਬਣਾ ਕੇ ਜੋੜ ਲਿਆ ਅਤੇ ਉਹ ਚੱਲ ਪਿਆ ਕੰਮ ਆਪਣਾ।
ਮਤਲਬ ਇੱਕ ਰੋਸਟ, ਰੋਜ਼ ਨਾਲ ਨੈਟਫਲਿਕਸ ਦਾ ਫਲਿਕਸ, Roastflix.
ਮੈਂ ਕਿਹਾ ਡਨ ਹੋਰ ਹੋਰ।
ਤੁਸੀਂ ਕਾਫੀ ਮਸ਼ਹੂਰ ਹੋ ਇੰਸਟਾਗ੍ਰਾਮ ਤੇ, ਤੇ ਤੁਹਾਨੂੰ ਕਈ ਲੋਕੀ ਮਿਲਦੇ ਵੀ ਹੋਣਗੇ ਜਦੋਂ ਰੋਡ ਦੇ ਪਬਲਿਕ ਦੇ ਉੱਤੇ ਜਾਂ ਤੁਹਾਡੀ ਫੈਮਿਲੀ ਨੂੰ ਕਹਿੰਦੇ ਹੋਣਗੇ ਅਸੀਂ ਤੁਹਾਡੇ ਮੁੰਡੇ ਰੀਲਾਂ ਦੇਖਦੇ ਹਾਂ, ਉਦੋਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਕਿ ਤੁਹਾਡੀ ਜਿਹੜੀ ਮਿਹਨਤ ਹੈ ਉਹ ਰੰਗ ਲਾਈ ਹੈ?
ਹੂੰ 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 ਬਹੁਤ ਵਧੀਆ ਲੱਗਦਾ ਹੈ। ਹੁਣ ਜਦੋਂ ਦਾ ਮੈਂ ਸਟੈਂਡ ਅਪ ਲਾਈਨ ਦੇ ਵਿੱਚ ਆਇਆ, ਮੈਂ ਸਟੈਂਡ ਅਪ comedy ਸ਼ੁਰੂ ਕੀਤੀ ਹੈ, ਉਸ ਤੋਂ ਬਾਅਦ ਥੋੜ੍ਹੀ ਜਿਹੜੀ ਪਹਿਚਾਣ ਹੈ ਨਾ ਉਹ ਹੋਰ ਜ਼ਿਆਦਾ ਵਧੀ ਹੈ।
ਅੱਜ ਜਿੱਦਾਂ ਪਿੱਛੇ ਹੁਣ ਰੀਸੈਂਟਲੀ ਘੁੱਗੀ ਭਾਜੀ ਨੇ ਮੇਰਾ ਜ਼ਿਕਰ ਕੀਤਾ ਸੀ ਕਿਸੇ ਪੋਡਕਾਸਟ ਦੇ ਵਿੱਚ, ਉਸ ਤੋਂ ਬਾਅਦ ਵੀ ਕਾਫੀ ਫਰਕ ਪਿਆ, ਲੋਕੀ ਪਹਿਚਾਨਣ ਲੱਗ ਪਏ ਕਿ ਘੁੱਗੀ ਭਾਜੀ ਨੇ ਇਹਨਾਂ ਦੀ ਗੱਲ ਕੀਤੀ ਸੀਗੀ। ਜਿਨ੍ਹਾਂ ਨੇ ਨਹੀਂ ਵੀ ਦੇਖਿਆ ਉਹਨਾਂ ਨੇ ਮੇਰਾ ਕੰਟੈਂਟ ਦੇਖਿਆ। ਵਧੀਆ ਲੱਗਦਾ ਹੈ ਫੈਮਿਲੀ ਦੇ ਸਾਹਮਣੇ ਜਦੋਂ ਕੋਈ ਤਾਰੀਫ ਕਰਦਾ, ਥੋੜ੍ਹਾ ਲੱਗਦਾ ਕਿ ਬੰਦਾ ਸਹੀ ਰਸਤੇ 'ਤੇ ਹੈ।
ਅਸੀਂ ਵੀ ਤੁਹਾਡੀ ਉਹ ਰੀਲ ਦੇਖੀ ਸੀ ਜਿਹਦੇ ਵਿੱਚ ਘੁੱਗੀ ਭਾਈ ਕਹਿ ਰਹੇ ਨੇ ਕਿ ਇੱਕ ਮੁੰਡਾ Jalandhar ਦਾ ਕਿ ਜੋ ਆਪਣੀਆਂ ਡਬਲ ਵਾਈ ਕਰਦਾ ਹੈ। ਤੇ ਹੁਣ ਡਬਲ ਵਾਈ ਦਾ ਵੀ ਸਾਨੂੰ ਉਹ ਦੱਸ ਦਿਓ ਕਿ ਡਬਲ ਵਾਈ ਤੁਸੀਂ ਕਿੱਦਾਂ ਤੁਹਾਡੇ ਮਾਈਂਡ ਦੇ ਵਿੱਚ ਆਇਆ ਕਿ ਤੁਸੀਂ ਡਬਲ ਵਾਈ ਕਰੋਗੇ?
ਇੱਦਾਂ ਨਾ ਜਦੋਂ ਮੈਂ ਵੀਡੀਓਜ਼ ਬਣਾਉਣੀ ਸ਼ੁਰੂ ਕੀਤੀਆਂ ਸੀ, ਪਹਿਲੇ ਕਈ ਵਾਰੀ ਦੋਸਤਾਂ ਨਾਲ ਬਣਾਉਂਦਾ ਸੀ, ਫਿਰ ਹੌਲੀ ਹੌਲੀ ਨਾ ਬੰਦਾ ਡਿਪੈਂਡੇਬਲ ਹੋ ਜਾਂਦਾ ਹੈ ਕਿ ਹੁਣ ਅੱਜ ਦੋਸਤ ਹੈ ਨਹੀਂ ਗਾ, ਮੈਂ ਵੀਡੀਓ ਕਿਹਦੇ ਨਾਲ ਬਣਾਵਾਂ, ਉਹ ਵੀ ਕੰਮਾਂ ਕਾਰਾਂ ਵਾਲੇ ਆ, ਕੋਈ ਬਿਜ਼ੀ ਹੈ, ਕੋਈ ਕਿੱਥੇ ਬਿਜ਼ੀ ਹੈ। ਫਿਰ ਇਹ ਆਈਡੀਆ ਆਇਆ ਦਿਮਾਗ 'ਚ ਕਿ ਜਿਹੜਾ ਦੂਸਰਾ ਕਰੈਕਟਰ ਲੈਣਾ ਜਿਹੜਾ ਦੋਸਤ ਦਾ, ਉਹ ਫੋਨ 'ਤੇ ਲੈ ਲਿਆ ਜਾਏ ਤਾਂ ਕਿ ਉਹਨੂੰ ਸਾਹਮਣੇ ਨਾ ਆਉਣਾ ਪਏ ਅਤੇ ਉਹਦੀ ਆਵਾਜ਼ ਚੱਕ ਲਈ ਜਾਏ। ਫਿਰ ਇੱਦਾਂ ਹੌਲੀ ਹੌਲੀ ਕਰਕੇ ਇਹ ਕੰਟੈਂਟ ਸ਼ੁਰੂ ਹੋਇਆ, ਫਿਰ ਉਹ ਵਾਇਰਲ ਹੋਣਾ ਸ਼ੁਰੂ ਹੋ ਗਿਆ।
ਦੇਖੋ, ਕਈ ਅਸੀਂ ਉਹ ਦੇਖਦੇ ਹਾਂ ਇੰਸਟਾਗ੍ਰਾਮ ਵਾਲੇ, ਉਹਨਾਂ ਨੇ ਆਪਣੇ ਸਟੂਡੀਓ ਬਣਾਏ ਹੁੰਦੇ ਨੇ। ਤੁਹਾਡੀ ਇੱਕ ਮੈਂ ਆਪਾਂ ਚੀਜ਼ ਨੋਟ ਕੀਤੀ ਹੈ ਕਿ ਤੁਸੀਂ ਜਿੰਨੀਆਂ ਵੀ ਵੀਡੀਓਜ਼ ਬਣਾ ਰਹੇ ਹੋ ਉਹ ਤੁਹਾਡੀ ਕਾਰ ਦੇ ਵਿੱਚ ਹੈ, ਜਿਹਦੇ ਕਰਕੇ ਅੱਜ ਆਪਾਂ ਤੁਹਾਡੀ ਇੰਟਰਵਿਊ ਵੀ ਤੁਹਾਡੇ ਹੀ ਸਟੂਡੀਓ ਦੇ ਵਿੱਚ ਲੈ ਰਹੇ ਹਾਂ।
ਕੋਈ ਖਾਸ ਮਕਸਦ ਸੀਗਾ ਨਹੀਂ ਆ, ਤੇ ਹੁਣ ਆਪਾਂ ਮਾਈਕ ਵਗੈਰਾ ਲਗਾ ਲਿਆ। ਜਦੋਂ ਮੈਂ ਨਵੀਂ ਨਵੀਂ ਵੀਡੀਓਜ਼ ਬਣਾਉਣੀ ਸ਼ੁਰੂ ਕੀਤੀਆਂ, ਨੋਇਸ ਦਾ ਚੱਕਰ ਸੀ, ਲਾਈਟਿੰਗ ਦਾ ਚੱਕਰ ਸੀ। ਫਿਰ ਮੇਰੇ ਆਈਡੀਆ ਆਇਆ ਦਿਮਾਗ 'ਚ ਕਾਰ ਦੇ ਵਿੱਚ ਇੱਕ ਬੰਦ ਜਿਹਾ ਮਾਹੌਲ ਹੈ ਨਾ, ਆਵਾਜ਼ ਵੀ ਬਾਹਰੋਂ ਜ਼ਿਆਦਾ ਨਹੀਂ ਆਏਗੀ, ਲਾਈਟ ਵੀ ਨੈਚੁਰਲ ਆ, ਆਪਾਂ ਬਾਹਰੋਂ ਚੱਕ ਸਕਦੇ ਹਾਂ ਜਿੱਦਾਂ ਮਰਜ਼ੀ। ਫਿਰ ਇੱਦਾਂ ਵੀਡੀਓਜ਼ ਬਣਾਉਣੀ ਸ਼ੁਰੂ ਕੀਤੀਆਂ, ਫਿਰ ਜਿੱਦਾਂ ਲੋਕਾਂ ਨੂੰ ਪਸੰਦ ਆਉਣੀ ਸ਼ੁਰੂ ਹੋ ਗਈ। ਹੁਣ ਜਿਵੇਂ ਬਾਹਰ ਵੀਡੀਓ ਬਣਾਉਂਦਾ, ਲੋਕਾਂ ਨੂੰ ਇਹ ਹੁੰਦਾ ਕਿ ਇਹ ਜਿੱਥੇ ਬਣਾਉਂਦਾ ਉੱਥੇ ਬਣਾਏ, ਉਹਦੇ ਪਸੰਦ ਕਰਦੇ ਆ।
ਸਾਨੂੰ ਤੇ ਇਹ ਵੀ ਪਤਾ ਲੱਗਾ ਕਿ ਤੁਹਾਨੂੰ Sunanda Sharma ਜੀ ਨੇ ਵੀ ਮੈਂਸ਼ਨ ਕੀਤਾ ਸੀਗਾ ਕਿ ਮੇਰੇ ਨਾਲ ਕੋਲੈਬ ਕਰੋ।
ਹਾਂ, ਮੈਂ ਇੱਕ ਰੀਲ ਬਣਾਈ ਸੀ ਉਹਨਾਂ ਰਿਲੇਟਡ, ਅਤੇ ਉਹਨਾਂ ਨੇ ਜਦੋਂ ਦੇਖੀ ਫਿਰ ਉਹਨਾਂ ਦਾ ਨੀਚੇ ਕਮੈਂਟ ਆਇਆ ਕੋਲੈਬ ਵਾਸਤੇ, ਉਹਨਾਂ ਨੂੰ ਵਧੀਆ ਲੱਗੀ ਅਤੇ ਉਹਨਾਂ ਨੇ ਫਿਰ ਸ਼ੇਅਰ ਕੀਤੀ, ਆਪਣੇ ਤੇ ਫੇਵਰੇਟ ਹੈ ਸ਼ੁਰੂ ਤੋਂ ਹੀ, ਅਤੇ ਫਿਰ ਵਧੀਆ ਲੱਗਾ, ਉਹਨਾਂ ਨੇ ਵੀ ਆਪਣੇ ID ਦੇ ਵਿੱਚ ਸ਼ੇਅਰ ਕੀਤੀ ਹੈ, ਉਹਨਾਂ ਦੀ ਪ੍ਰੋਫਾਈਲ ਦੇ ਵਿੱਚ ਅੱਜ ਵੀ ਹੈਗੀ ਹੈ ਵੀਡੀਓ। ਅਤੇ ਲੱਗਦਾ ਮਿਹਨਤ ਸਕਸੈਸਫੁਲ ਹੋ ਗਈ ਜਿਹੜੀ ਉਹਨਾਂ ਨੂੰ ਲੈ ਕੇ ਵੀਡੀਓ ਬਣਾਈ ਸੀ।
ਇਹਨਾਂ ਜਿਹੜੇ ਤੁਸੀਂ ਉਹ ਸਕ੍ਰਿਪਟ ਲਿਖਦੇ ਹੋ, ਇਹਨਾਂ ਸਕ੍ਰਿਪਟ ਦਾ ਦਿਮਾਗ ਲਿਆਂਦੇ ਕਿੱਥੋਂ ਕਿ ਹਾਂ ਵੀ ਇਹ ਸਕ੍ਰਿਪਟ ਇੱਦਾਂ ਲੈ ਕੇ ਆਉਣੀ ਹੈ? ਤੁਹਾਡੀ ਜਿੰਨੀਆਂ ਵੀ ਰੀਲਸ ਹੈ, ਫਸਟ ਆਫ ਆਲ ਮੈਂ ਤੁਹਾਨੂੰ ਵਾਸਤੇ ਆਹ ਕਹਿਣਾ ਚਾਹੂੰਗਾ ਕਿ ਜਿਹੜੀਆਂ ਤੁਹਾਡੀਆਂ ਰੀਲਸ ਹੈ ਉਹ ਅਸੀਂ ਫੈਮਿਲੀ ਨਾਲ ਵੀ ਦੇਖ ਸਕਦੇ ਹਾਂ, ਜਿਹਦੇ ਮਰਜ਼ੀ ਨਾਲ ਬੈਠ ਕੇ ਦੇਖੋ।
ਬਿਲਕੁਲ।
ਪਰ ਕਈ ਇੰਸਟਾਗ੍ਰਾਮ ਨੇ ਜਿਹੜੇ ਉਹ ਬਣਾਉਂਦੇ ਨੇ ਰੀਲਸ, ਪਰ ਆਪਾਂ ਫੈਮਿਲੀ ਨਾਲ ਨਹੀਂ ਦੇਖ ਸਕਦੇ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਰੀਲਸ ਇੱਦਾਂ ਵਾ ਕਿ ਹੁਣ ਅੱਜ ਕੱਲ੍ਹ ਤਾਂ ਕਾਫੀ ਮੁੱਦੇ ਛਿੜੇ ਹੋਏ ਆ ਨਾ ਦੇਸ਼ ਦੇ ਵਿੱਚ, ਤੁਸੀਂ ਦੇਖ ਰਹੇ ਹੋ comedy ਨੂੰ ਲੈ ਕੇ। ਕੁਛ ਚੀਜ਼ਾਂ ਹੁੰਦੀਆਂ ਆਪਸ਼ਨਲ, ਜਿੱਦਾਂ ਮੰਨ ਲਓ ਸਟੈਂਡਅਪ comedy ਹੈ, ਉਹਦੇ ਵਿੱਚ ਤੁਹਾਨੂੰ ਪਤਾ ਕਿ ਇਹ ਬੰਦਾ ਇੱਦਾਂ ਦਾ ਕੰਟੈਂਟ ਸਾਡੇ ਸਾਹਮਣੇ ਪੇਸ਼ ਕਰਦਾ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਟਿਕਟ ਖਰਚ ਕੇ ਦੇਖਣਾ ਜਾਂ ਨਹੀਂ ਦੇਖਣਾ, ਹੈ ਨਾ, ਉਹ ਹੋ ਗਈ ਆਪਸ਼ਨਲ। ਇੱਕ ਚੀਜ਼ ਆਉਂਦੀ ਰੀਲਸ, ਉਹਦੇ 'ਤੇ ਕਿਸੇ ਦਾ ਹੋਲਡ ਨਹੀਂ ਹੁੰਦਾ। ਅਸੀਂ ਉੱਪਰ ਕੋਈ ਰੀਲ ਦੇਖ ਰਿਹਾ, ਕੋਈ ਦੇਖ ਰਿਹਾ, ਇੱਕੋ ਦਮ ਸਾਹਮਣੇ ਆ ਗਈ, ਉਹ ਗਾਲਾਂ ਕੱਢਣ ਲੱਗ ਪਿਆ, ਉਹ ਚੀਜ਼ ਗਲਤ ਹੈ ਮੇਰੇ ਹਿਸਾਬ ਨਾਲ। ਉਹ ਚੀਜ਼ ਨੂੰ ਲੈ ਕੇ ਫਿਰ ਜ਼ਿਆਦਾ ਅੱਜ ਕੱਲ੍ਹ ਜੋ ਪ੍ਰੋਬਲਮ ਚੱਲ ਰਹੀ ਹੈ, ਉਹ ਚੀਜ਼ ਮੇਰੇ ਖਿਆਲ ਨਾਲ ਨਹੀਂ ਹੋਣੀ ਚਾਹੀਦੀ ਕਿ ਜਿਹੜਾ ਰੀਲਸ ਵਾਲਾ ਮੈਟਰ ਹੈ ਨਾ, ਉਹ ਇੱਦਾਂ ਦਾ ਹੋਣਾ ਚਾਹੀਦਾ ਕਿ ਕੋਈ ਇੱਕੋ ਦਮ ਕਿਸੇ ਦੇ ਸਾਹਮਣੇ ਆ ਜਾਏ ਅਤੇ ਉਹਨੂੰ ਕਿਤੇ ਚਾਰ ਬੰਦੇ 'ਚ ਬੈਠ ਕੇ ਸ਼ਰਮਿੰਦਾ ਨਾ ਹੋਣਾ ਪਵੇ।
ਤਰੁਣ ਜੀ, ਤੁਹਾਡੀ ਸੋਚ ਨੂੰ ਸਲਾਮ ਹੈ। ਤੇ ਤਰੁਣ ਜੀ, ਅੱਗੇ ਦਾ ਹੁਣ ਤੁਸੀਂ ਕੀ ਸੋਚ ਰਹੇ ਹੋ ਕਿ ਫਿਲਮਾਂ ਫਿਲਮਾਂ 'ਚ ਵੀ ਆਉਂਗੇ ਜਾਂ ਕਿੱਦਾਂ, ਕੀ ਸੋਚਿਆ ਅੱਗੇ ਦਾ? ਕੁਛ ਨਾ ਕੁਛ ਤਾਂ ਸੋਚਿਆ ਹੋਊਗਾ ਤੁਸੀਂ।
ਨਹੀਂ, ਇੱਦਾਂ ਦਾ ਕੋਈ ਖਾਸ ਸੋਚਿਆ ਨਹੀਂ ਹੈ ਮੂਵੀਜ਼ ਨੂੰ ਲੈ ਕੇ।
ਹਾਂ, ਇਹ ਸੋਚਿਆ ਕਿ ਸਟੈਂਡ ਅਪ comedy ਹੁਣ ਮੈਂ ਸ਼ੁਰੂ ਕੀਤੀ ਹੈ, ਤੁਸੀਂ ਵੀ ਮੇਰਾ ਸ਼ੋਅ ਦੇਖਣ ਆਏ ਸੀ, ਤੁਹਾਨੂੰ ਪਤਾ ਹੋਣਾ। ਉਹਦੇ ਵਿੱਚ ਹੁਣ ਮੈਂ ਅੱਗੇ ਵਧਣਾ ਚਾਹੁੰਦਾ ਕਿਉਂਕਿ ਅੱਛਾ ਰਿਸਪੋਂਸ ਮਿਲ ਰਿਹਾ, ਮੈਂ ਸਾਰੀ ਸਿਟੀਜ਼ ਦੇ ਵਿੱਚ ਸ਼ੋਅ ਕਰ ਰਿਹਾ, ਲੋਕੀ ਦੇਖਣ ਆ ਰਹੇ ਆ। ਅਤੇ ਹੁਣ ਬਸ ਇਹੀ ਹੈ ਕਿ ਮੇਰਾ ਜਿਹੜਾ ਸ਼ੋਅ ਹੈ ਹੋਰ ਵਧੀਆ ਹੋਵੇ, ਲੋਕੀ ਦੇਖਣ ਆਉਣ, ਪੂਰਾ ਇੰਜੋਏ ਕਰਨ, ਇੱਕ ਸਟ੍ਰੈਸਫੁਲ ਲਾਈਫ 'ਚੋਂ ਨਿਕਲ ਕੇ ਲੋਕੀ ਰਿਲੈਕਸ ਹੋਣ। ਉਹ ਸ਼ੋਅ, ਕਿਉਂਕਿ ਸਟੈਂਡ ਅਪ ਇੱਕ ਅਲੱਗ ਚੀਜ਼ ਹੈ, ਇੱਕ ਰੀਅਲ ਲਾਈਫ ਅਤੇ ਇੱਕ ਰੀਅਲ ਲਾਈਫ ਦੇ ਵਿੱਚ comedy 'ਚ ਬਹੁਤ ਫਰਕ ਹੈ। ਜੋ ਇੱਥੇ ਕੰਟੈਂਟ ਚੱਲਦਾ ਉਹ ਉੱਥੇ ਨਹੀਂ ਚੱਲਦਾ। ਉਹਦੇ ਲਈ ਇੱਕ ਅਲੱਗ ਇੱਕ comedy, ਇੱਕ ਸ਼ੋਅ ਰੈਡੀ ਕਰਨਾ ਪੈਂਦਾ, ਇੱਕ ਸਟੋਰੀ ਲਾਈਨ ਰੈਡੀ ਕਰਨੀ ਪੈਂਦੀ ਹੈ। ਹੁਣ ਮੈਂ ਉੱਧਰ ਜ਼ਿਆਦਾ ਮਿਹਨਤ ਕਰ ਰਿਹਾ ਕਿ ਆਉਣ ਵਾਲੇ ਟਾਈਮ ਜਿਹੜਾ ਮੇਰਾ ਸਟੈਂਡ ਅਪ comedy ਹੈ, ਉਹਦੇ ਵਿੱਚ ਮੈਂ ਜ਼ਿਆਦਾ ਥੋੜ੍ਹਾ ਹੋਰ ਸਟਰੋਂਗ ਹੋਵਾਂ।
ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਸ਼ੋਅ ਨੂੰ ਤਿਆਰ ਕਰਨ ਵਾਸਤੇ? ਲਾਈਕ ਤੁਹਾਡਾ ਸਮਝ ਲਓ ਕੱਲ੍ਹ ਚੰਡੀਗੜ੍ਹ 'ਚ ਸ਼ੋਅ ਹੈ ਤੇ ਤੁਹਾਨੂੰ ਕਿੰਨਾ ਕੁ ਟਾਈਮ ਲੱਗਦਾ ਕਿ ਪੂਰੀ ਸਕ੍ਰਿਪਟ ਤਿਆਰ ਕਰਨੀ?
ਹੂੰ ਹੂੰ
ਮੈਨੂੰ ਤਾਂ ਨਹੀਂ ਲੱਗਦਾ ਤੁਹਾਡੇ ਨਾਲ ਕੋਈ ਹੋਰ ਹੋਏਗਾ, ਮੈਨੂੰ ਲੱਗਦਾ ਤੁਸੀਂ ਇਕੱਲੇ ਹੀ ਹੋਵੋਗੇ ਜਿਹੜੇ ਸਕ੍ਰਿਪਟ ਵਗੈਰਾ ਤਿਆਰ ਕਰਦੇ ਹੋ।
ਹਾਂ, ਸਕ੍ਰਿਪਟ ਤਾਂ ਮੈਂ ਖੁਦ ਹੀ ਲਿਖਦਾ, ਆਲਮੋਸਟ 100% ਸਕ੍ਰਿਪਟ ਮੇਰੀ ਆਪਣੀ ਹੁੰਦੀ ਹੈ। ਸਟੈਂਡ ਅਪ comedy ਦਾ ਇੱਦਾਂ ਹੁੰਦਾ, ਜਿਹੜਾ ਇੱਕ ਸੈੱਟ ਹੁੰਦਾ 1 ਘੰਟੇ ਤੋਂ ਸਵਾ ਘੰਟੇ ਨੂੰ, ਉਹਨੂੰ ਲਿਖਣ ਦੇ ਵਿੱਚ ਕਾਫੀ ਟਾਈਮ ਲੱਗ ਜਾਂਦਾ। ਜਿੱਦਾਂ ਮੰਨ ਲਓ ਇੱਕ ਆਪਾਂ ਸ਼ੋਅ ਤਿਆਰ ਕਰ ਲਿਆ, ਉਹਨੂੰ ਆਪਾਂ ਸਟੇਜ 'ਤੇ ਜਾ ਕੇ ਟਰਾਈ ਕਰਨਾ, ਕੁਛ ਜੋਕਸ ਵਧੀਆ ਲੱਗੇ, ਕੁਛ ਨਹੀਂ ਲੱਗੇ, ਫਿਰ ਉਹਨਾਂ ਨੂੰ ਚੇਂਜ ਕਰਨਾ, ਫਿਰ ਉਹਨਾਂ ਦੀ ਜਗ੍ਹਾ ਹੋਰ ਜੋਕ ਫਿੱਟ ਕਰਨੇ ਆ, ਉਹ ਸਟੇਜ 'ਤੇ ਜਾ ਕੇ ਹੀ ਫਾਈਨਲ ਹੋਣਾ। ਇੱਦਾਂ ਕਰਦੇ ਕਰਦੇ ਟਾਈਮ ਲੱਗ ਜਾਂਦਾ, ਕੁਛ ਆਰਟਿਸਟ ਨੂੰ ਸਾਲ ਲੱਗ ਜਾਂਦਾ, ਕਈਆਂ ਨੂੰ 2 ਸਾਲ ਲੱਗ ਜਾਂਦਾ, ਪਰ ਪੂਰਾ ਸ਼ੋਅ ਤਿਆਰ ਹੋਣ ਦਾ ਇੱਕ ਲੰਬਾ ਪ੍ਰੋਸੈਸ ਆ, ਉਹਨੂੰ ਟਾਈਮ ਲੱਗਦਾ।
ਤਰੁਣ ਜੀ, ਤੁਸੀਂ ਆਪਣੇ ਬਾਰੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਜਿਹੜੇ ਅੱਜ ਕੱਲ੍ਹ ਯੂਥ ਗਲਤ ਨਸ਼ਿਆਂ ਵਿੱਚ ਵੜ ਰਹੇ ਆ? ਤੁਸੀਂ ਵੀ ਇੱਕ ਇੰਸਟਾਗ੍ਰਾਮ ਦੇ ਉਹ ਤੁਸੀਂ ਅਗਰ ਕੁਛ ਵੀ ਚਲਾਉਂਦੇ ਹੋ, ਤੁਹਾਡਾ ਚੱਲਦਾ, ਲੋਕੀ ਉਹਨੂੰ ਦੇਖਦੇ ਆ। ਤੁਸੀਂ ਆਪਣੇ ਥਰੂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆ ਨਸ਼ੇ ਵਗੈਰਾ ਦੇ ਵਿੱਚ ਜਾ ਰਹੇ ਨੇ?
ਹੂੰ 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 ਇਹਨਾਂ ਨੂੰ ਮੈਂ ਹੁਣ ਕੀ ਮੈਸੇਜ ਦੇ ਸਕਦਾ ਹਾਂ? ਤੇ ਦੇਖੋ ਜੀ, ਇਹ ਖੁਦ 'ਤੇ ਡਿਪੈਂਡ ਆ। ਜਿਹੜੇ ਲੋਕ ਇਹ ਰਸਤਿਆਂ 'ਤੇ ਜਾ ਰਹੇ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਣੀ ਫੈਮਿਲੀ ਦਾ ਸੋਚਣਾ ਚਾਹੀਦਾ ਹੈ ਨਾ, ਕਿ ਜਿਹੜੇ ਜਿੰਨੇ ਜਿੰਨੇ ਜਿਹੜੇ ਤੁਹਾਡੇ ਸਹਾਰੇ ਬੈਠੇ ਨੇ, ਤੁਸੀਂ ਉਹਨਾਂ ਦਾ ਪਹਿਲੇ ਸੋਚੋ, ਫਿਰ ਤੁਸੀਂ ਉਹਨਾਂ ਦਾ ਸੋਚੋਗੇ, ਫਿਰ ਤੁਸੀਂ ਖੁਦ ਬਾਰੇ ਸੋਚ ਪਾਓਗੇ ਕਿ ਹਾਂ ਨਹੀਂ, ਮੈਂ ਖੁਦ ਨੂੰ ਸੁਧਾਰਨਾ। ਬਾਕੀ ਇਹ ਚੀਜ਼ ਵੱਧ ਰਹੀ ਹੈ, ਖੁਦ ਨੂੰ ਬਿਜ਼ੀ ਕਰੋ ਆਪਣੀ ਲਾਈਫ 'ਚ, ਕੰਮਾਂ ਕਾਰਾਂ 'ਚ ਬਿਜ਼ੀ ਕਰੋ, ਆਪਣੇ ਆਪ ਇਹ ਚੀਜ਼ ਘਟਦੀ ਜਾਏਗੀ ਹੌਲੀ ਹੌਲੀ।
ਸਾਡੇ ਨਾਲ ਤਰੁਣ ਜੀ ਸੀਗੇ, ਜਿਹੜੇ ਕਿ ਇੰਸਟਾਗ੍ਰਾਮ ਤੇ Roastflix ਨਾਮ ਤੋਂ ਬਹੁਤ ਮਸ਼ਹੂਰ ਨੇ, Jalandhar ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਹੁਣ show, stand up show Chandigarh, Mohali, Punjab, ਬੜੇ ਬੜੇ ਸਟੇਟਾਂ ਵਿੱਚ ਲੱਗ ਰਹੇ ਨੇ, ਸਿਟੀਜ਼ ਦੇ ਵਿੱਚ ਲੱਗ ਰਹੇ ਨੇ ਤੇ ਇਹਨਾਂ ਦੇ ਸ਼ੋਅ ਜਿੱਥੇ ਵੀ ਲੱਗਣਗੇ ਅਸੀਂ ਲਿੰਕ ਪਾ ਦਿਆ ਕਰਾਂਗੇ, ਉੱਥੋਂ ਦੀ ਆਪਣੀ ਟਿਕਟ ਬੁੱਕ ਕਰੋ ਤੇ ਇਹਨਾਂ ਦੇ ਸ਼ੋਅ ਨੂੰ ਇੰਜੋਏ ਕਰੋ।